ਇੱਕ ਤਸਵੀਰ 'ਚ ਰਕਸ਼ੇ ਵਾਲਾ ਤੇ ਦੂਜੀ ਤਸਵੀਰ 'ਚ ਗ੍ਰਿਫਤਾਰ ਕੀਤੇ ਮੁਲਜ਼ਮ। ਇਹ ਤਸਵੀਰਾਂ ਕਿਸੇ ਫਿਲਮ ਦੀ ਸ਼ੂਟਿੰਗ ਦੀਆਂ ਨਹੀਂ, ਨਾ ਹੀ ਕਿਸੇ ਪੁਰਾਣੀ ਫਿਲਮ ਦੀਆਂ ਨੇ। ਇਹ ਤਸਵੀਰਾਂ ਨੇ ਜਲੰਧਰ ਦੀਆਂ, ਜਿੱਥੇ ਪੁਲਿਸ ਨੇ ਮੁਲਜ਼ਮਾਂ ਨੂੰ ਫੜਨ ਦੇ ਲਈ ਇੱਕ ਫਿਲਮੀ ਸੀਨ ਨੂੰ ਰੀਕ੍ਰੀਏਟ ਕੀਤਾ। ਜੀ ਹਾਂ, ਸੜਕ ਤੇ ਰਿਕਸ਼ਾ ਚਲਾ ਰਿਹਾ ਕੋਈ ਹੋਰ ਨਹੀਂ, ਸਗੋਂ ਇਹ ਮੱਧ ਪ੍ਰਦੇਸ਼ ਪੁਲਿਸ ਦਾ ਇੱਕ ਇੰਸਪੈਕਟਰ ਹੈ, ਜਿਸ ਨੇ ਰਿਕਸ਼ਾ ਚਲਾ ਕੇ ਦੋ ਤਸਕਰਾਂ ਨੂੰ ਕਾਬੂ ਕੀਤਾ ਹੈ। ਜੀ ਹਾਂ, ਮੱਧ ਪ੍ਰਦੇਸ਼ ਪੁਲਿਸ ਨੇ ਜਲੰਧਰ 'ਚ ਟਰੈਪ ਲਗਾ ਕੇ ਦੋ ਹਥਿਆਰ ਸਪਲਾਈ ਕਰਨ ਵਾਲੇ ਮੁਲਜ਼ਮਾਂ ਨੂੰ ਫੜਿਆ। ਇੰਸਪੈਕਟਰ ਸਾਹਿਬ ਖੁਦ ਰਿਕਸ਼ਾ ਚਲਾ ਰਹੇ ਸਨ ਤਾਂ ਦੂਜਾ ਪੁਲਿਸ ਮੁਲਾਜ਼ਮ ਗੰਨੇ ਦੇ ਰਸ ਦੀ ਰੇਹੜੀ ਲਾਉਣ ਵਾਲਾ ਬਣਿਆ। ਇੰਸਪੈਕਟਰ ਬਲਵਿੰਦਰ ਸਿੰਘ ਭੁੱਲਰ ਤੋਂ ਸਾਰੀ ਗੱਲਬਾਤ ਸੁਣੋ, ਕਿਵੇਂ ਮੱਧ ਪ੍ਰਦੇਸ਼ ਪੁਲਿਸ ਨੇ ਇਹ ਟਰੈਪ ਲਗਾਇਆ।
ਹਾਂਜੀ, ਸਾਡੇ ਕੋਲ ਇੱਕ ਛੇ ਇੱਕ ਪੰਜ ਇੱਕ ਛੇ ਦੋ ਹਜ਼ਾਰ ਪੱਚੀ ਨੂੰ ਆਪਣਾ ਸਾਡੇ ਕੋਲ ਮੱਧ ਪ੍ਰਦੇਸ਼ ਦੀ ਪੁਲਿਸ, ਜੈਤਪੁਰ ਥਾਣੇ ਦੀ ਪੁਲਿਸ ਸਾਡੇ ਕੋਲ ਆਉਂਦੀ ਹੈ, ਜਿਹੜੇ ਕਿ ਤਾਂ ਸਾਨੂੰ ਦੱਸਦੇ ਆ ਕਿ ਆਪਣਾ ਐਫ ਆਈ ਆਰ ਨੰਬਰ ਅਠਾਈ ਬਟਾ ਪੱਚੀ ਆਰਮ ਐਕਟ ਦੇ ਦੋਸ਼ੀ ਨਾ ਦੌੜ ਕੇ ਇੱਥੇ ਪੰਜਾਬ ਚ ਆ ਗਏ ਨੇ, ਜੋ ਕਿ ਸ਼ਾਹਕੋਟ ਏਰੀਆ ਦੇ ਵਿੱਚ ਹੈਗੇ ਆ ਇਸ ਟਾਈਮ।
ਜੀ। ਜੀ ਓਕੇ।
ਤੇ ਜਿਹਦੇ ਵਿੱਚ ਸਾਡੇ ਸੀਨੀਅਰ ਅਫਸਰ ਆਪਣੇ ਐਸਐਸਪੀ ਹਰਵਿੰਦਰ ਸਿੰਘ ਵਿਰਕ ਹੋਣਾ ਦੀ ਗਾਈਡਲਾਈਨ ਮੁਤਾਬਕ ਆਪਾਂ ਆਪਣੀਆਂ ਟੀਮਾਂ ਤਿਆਰ ਕੀਤੀਆਂ ਤੇ ਜਿਨ੍ਹਾਂ ਨੂੰ ਅਸੀਂ ਛੇ ਛੇ ਦੋ ਹਜ਼ਾਰ ਪੱਚੀ ਨੂੰ ਆਪਾਂ ਅਰੈਸਟ ਕਰਕੇ ਉਹਨਾਂ ਦੇ ਹੈਂਡਓਵਰ ਕੀਤਾ।
ਜੀ ਜੀ ਅੱਛਾ, ਇੱਕ ਗੱਲ ਵੀ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੇ ਉਹਨਾਂ ਦੇ ਅਧਿਕਾਰੀ ਸੀ ਐਮਪੀ ਪੁਲਿਸ ਦੇ, ਕਿਸੇ ਵੱਲੋਂ ਰਕਸ਼ਾ ਚਲਾਇਆ ਗਿਆ, ਗੰਨੇ ਦਾ ਜੂਸ ਲਗਾਣਾ, ਰੇਹੜੀ ਲਗਾਣੀ ਪਈ। ਸੁਭਾਵਿਕ ਹੈ ਕਿ ਤੁਹਾਡੀ ਇਹ ਦੇਖ ਰੇਖ 'ਚ ਸਾਰਾ ਕੁਝ ਹੋਇਆ ਹੈਗਾ। ਅਸਲ 'ਚ ਇਸ ਤਰੀਕੇ ਨਾਲ ਆਪਰੇਸ਼ਨ ਨੂੰ ਨਾਟਕੀ ਰੂਪ ਦੇਣ ਦੀ ਜ਼ਰੂਰਤ ਕੀ ਪਈ? ਕਿ ਕਿ ਭੱਜ ਨਾ ਜਾਣ ਤਸਕਰ ਜਾਂ ਇਸ ਚੀਜ਼ ਨੂੰ ਲੈ ਕੇ, ਜਾਂ ਹੋਰ ਕੋਈ ਕਾਰਨ ਸੀਗਾ?
ਹਾਂਜੀ, ਇਹਨਾਂ ਦੀ ਇਨਫੋਰਮੇਸ਼ਨ ਸਾਡੇ ਕੋਲ ਆਈ ਸੀਗੀ, ਬਟ ਇਹ ਬਹੁਤ ਸ਼ਾਰਪ ਮਾਈਂਡਡ ਅਕਿਊਜ਼ਡ ਸੀਗੇ, ਜਿਨ੍ਹਾਂ ਕਰਕੇ ਸਾਨੂੰ ਇਸ ਚੀਜ਼ ਦੀ ਹੈਲਪ ਲੈਣੀ ਪਈ।
ਓਕੇ,
ਦੱਸ ਦਈਏ ਕਿ ਤੀਹ ਮਈ ਨੂੰ ਮੱਧ ਪ੍ਰਦੇਸ਼ ਪੁਲਿਸ ਦੀ ਗ੍ਰਿਫਤ ਚੋਂ ਦੋ ਸ਼ਾਤਰ ਤਸਕਰ ਜੋਗਿੰਦਰ ਅਤੇ ਵੀਰਪਾਲ ਭੱਜੇ ਸਨ, ਜਿਸ ਤੋਂ ਬਾਅਦ ਪੁਲਿਸ ਨੂੰ ਇਹਨਾਂ ਦੀ ਭਾਲ ਸੀ ਅਤੇ ਫਿਰ ਪੁਲਿਸ ਨੇ ਇਹਨਾਂ ਤੇ ਟਰੈਪ ਲਗਾਇਆ। ਤੇਰਾਂ ਸ਼ਾਤਰ ਤਸਕਰਾਂ ਨੂੰ ਪੁਲਿਸ ਨੇ ਮੁੜ ਤੋਂ ਆਪਣੇ ਕਬਜ਼ੇ 'ਚ ਲੈ ਲਿਆ।
ਇਹ ਬਹੁਤ ਵੱਡੀ ਜਿਹੜੀ ਹੈ ਕਿ ਆਪਣੇ ਆਪ ਦੇ ਵਿੱਚ ਉਦਾਹਰਣ ਹੈ ਕਿ ਪੰਜਾਬ ਪੁਲਿਸ ਤੇ ਮੱਧ ਪ੍ਰਦੇਸ਼ ਪੁਲਿਸ ਦੋ ਜੁਆਇੰਟ ਟੀਮਾਂ ਨੇ ਜਿਹੜਾ ਹੈ ਕਿ ਰਲ ਕੇ ਇਸ ਆਪਰੇਸ਼ਨ ਨੂੰ ਲੀਡ ਕੀਤਾ ਤੇ ਖਾਸ ਤੌਰ ਤੇ ਆਪਰੇਸ਼ਨ ਨੂੰ ਜਿਹੜਾ ਕਿ ਉਹ ਸਕਸੈਸਫੁਲ ਵੀ ਕੀਤਾ ਹੈ। ਵੇਖਣਾ ਹੋਏਗਾ ਅਗਲੀ ਕਾਰਵਾਈ ਕੀ ਇਸ ਪਾਸੇ ਜਾਂਦੀ ਹੈ ਤੇ ਕੀ ਅੱਗੇ ਤੱਥ ਨਿਕਲ ਕੇ ਸਾਹਮਣੇ ਆਉਂਦੇ ਨੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮਿਤ ਸਿੰਘ, PTC News, ਜਲੰਧਰ।